ਜਾਵੇ ਬਈ ਬੱਦਲਵਾਰੀ ਦੀ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਇੰਦਰ ਦੇਵਤਾ ਪੂਰੀ ਬੱਦਲਵਾਰੀ ਹੋ ਚੁੱਕੀ ਹੈ ਔਰ ਕੁਝ ਜਿਹੜੀਆਂ ਪਾਣੀ ਦੀਆਂ ਬੂੰਦਾਂ ਜਿਹਨੂੰ ਕਹਿ ਦਈਏ ਵੀ ਡਿੱਗ ਵੀ ਚੁੱਕੀਆਂ ਨੇ। ਔਰ ਦੇਖੋ ਹੁਣੇ ਹੁਣੇ ਜਸਟ ਮੀਂਹ ਪੈ ਕੇ ਹਟਿਆ ਥੋੜਾ ਬਹੁਤਾ, ਪਰ ਲੱਗਦਾ ਵੀ ਅੱਗੇ ਵੀ ਜਿਹੜੀ ਰਾਹਤ ਮਿਲੇਗੀ। ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ। ਜੇ ਗੱਲ ਕੀਤੀ ਜਾਵੇ ਇੱਕ ਜੂਨ ਅੱਜ ਵੋਟਾਂ ਦਾ ਦਿਨ ਹੈ ਔਰ ਤੁਹਾਨੂੰ ਪਤਾ ਗਰਮੀ ਬਹੁਤ ਆ, ਪੰਤਾਲੀ ਡਿਗਰੀ ਦੇ ਕਰੀਬ ਕਰੀਬ ਟੈਂਪਰੇਚਰ ਪਹੁੰਚ ਜਾਂਦਾ ਔਰ ਲੱਗਦਾ ਸੀ ਵੀ ਅੱਜ ਇੰਦਰ ਦੇਵਤਾ ਕੁਝ ਮਿਹਰਬਾਨ ਹੋਣਗੇ, ਪਰ ਸਵੇਰੇ ਸਵੇਰੇ ਕੁਝ ਬੂੰਦਾਬਾਂਦੀ ਹੋਈ ਆ। ਤੁਸੀਂ ਮੇਰੇ ਪਿੱਛੇ ਵੀ ਦੇਖ ਸਕਦੇ ਹੋ ਜਿਹੜੀ ਬੱਦਲਬਾਰੀ ਆ ਔਰ ਹੁਣੇ ਕੁਝ ਮਾੜੀ ਮੋਟੀ ਬੂੰਦਾਬਾਂਦੀ ਹੋਈ ਔਰ ਲੱਗਦਾ ਹੈ ਵੀ ਅੱਜ ਦਿਨ ਦੇ ਵਿੱਚ ਥੋੜੀ ਜਿਹੀ ਰਾਹਤ ਮਿਲੇਗੀ ਗਰਮੀ ਤੋਂ, ਕਿਉਂਕਿ ਇਹ ਸਮੇਂ ਦੀ ਵੀ ਲੋੜ ਹੈ। ਕਿਉਂਕਿ ਜੇ ਆਪਾਂ ਗੱਲ ਕੀਤੀ ਜਾਵੇ ਬਈ ਜਿਹੜੇ ਵੋਟਰ ਹੈ, ਕਿਉਂਕਿ ਗਰਮੀਆਂ ਦੇ ਵਿੱਚ ਅਕਸਰ ਦੇਖਿਆ ਜਾਂਦਾ ਵੀ ਸਵੇਰੇ ਤੇ ਸ਼ਾਮ ਦੀ ਹੀ ਲੋਕ ਵਾਕ ਕਰਕੇ ਬਾਹਰ ਜਾਂਦੇ, ਉਹ ਤੋਂ ਅੱਗੇ ਪਿੱਛੇ ਨਹੀਂ ਜਾਂਦੇ ਕਿਉਂਕਿ ਗਰਮੀ ਬਹੁਤ ਜ਼ਿਆਦਾ ਆ ਔਰ ਲੂ ਚੱਲਦੀ ਆ। ਪਰ ਜਿਸ ਤਰ੍ਹਾਂ ਦਾ ਇਸ ਵੇਲੇ ਮੌਸਮ ਆ, ਹਵਾਵਾਂ ਚੱਲ ਰਹੀਆਂ ਠੰਡੀਆਂ ਇਸ ਵੇਲੇ ਔਰ ਥੋੜੀ ਥੋੜੀ ਬੂੰਦਾਬਾਂਦੀ ਹੋ ਵੀ ਰਹੀ ਹੈ ਔਰ ਤੁਸੀਂ ਦੇਖ ਸਕਦੇ ਹੋ ਬੱਦਲਵਾਰੀ ਜੇ ਮੇਰੇ ਪਿੱਛੇ ਦੇਖੋ ਤੇ ਬੜੀ ਹੀ ਬੜੀ ਸੁਹਾਣਾ ਮੌਸਮ ਹੈ ਔਰ ਜੇ ਸਾਰਾ ਦਿਨ ਭਰ ਇਦਾਂ ਦਾ ਕਿਤੇ ਅੱਜ ਮੌਸਮ ਰਹੇ ਤਾਂ ਬਹੁਤ ਹੀ ਚੰਗਾ ਹੋਵੇਗਾ, ਕਿਉਂਕਿ ਹਰ ਇੱਕ ਲਈ ਜਿਹੜਾ ਬੂਥ ਤੇ ਬੈਠਦਾ ਵੋਟਰ ਹੈ, ਹਰ ਇੱਕ ਦੀ ਜ਼ਰੂਰਤ ਹੈ ਔਰ ਕਈ ਦਿਨਾਂ ਤੋਂ ਬਹੁਤ ਹੀ ਜ਼ਿਆਦਾ ਜਿਹੜੀ ਗਰਮੀ ਪੈ ਰਹੀ ਹੈ ਔਰ ਪਲੱਸ ਚਾਲੀ ਪਲੱਸ ਪੰਤਾਲੀ ਟੈਂਪਰੇਚਰ ਇਹ ਤੋਂ ਥੱਲੇ ਨਹੀਂ ਜਾ ਰਿਹਾ। ਔਰ ਤੁਸੀਂ ਦੇਖ ਸਕਦੇ ਹੋ ਬਾਹਰ ਵੀ ਐਨ ਗਲੀ ਦੇ ਵਿੱਚ ਮੈਂ ਜਸਟ ਨਿਕਲਿਆ ਹੀ ਆ ਤੇ ਬਾਰਿਸ਼ ਹੀ ਬਾਰਿਸ਼ ਆ। ਔਰ ਜੇ ਗੱਡੀ ਦੀ ਗੱਲ ਕੀਤੀ ਜਾਵੇ, ਗੱਡੀ ਵੀ ਪੂਰੀ, ਚਲੋ ਪਰਮਾਤਮਾ ਮਿਹਰ ਕਰੇ ਅੱਜ ਸਾਰੀ ਦਿਹਾੜੀ ਅੱਜ ਕਵਰੇਜ ਕਰਨੀ ਆ ਔਰ ਇਹਦੀ ਲੋੜ ਹੈ ਔਰ ਕਿਉਂਕਿ ਸਮੇਂ ਦੀ ਵੀ ਲੋੜ ਸੀਗੀ। ਪਰ ਤੁਸੀਂ ਦੇਖ ਸਕਦੇ ਹੋ ਵੀ ਐਨ ਪੂਰਾ ਬਾਛੜ ਦਾ ਜਿਹੜਾ ਛਰਾਟਾ ਪੂਰਾ ਆ ਕੇ ਇੱਕ ਵਾਰੀ ਤੇ ਬੰਦ ਹੋ ਗਿਆ, ਪਰ ਲੱਗਦਾ ਹੈ ਬਈ ਦੁਬਾਰਾ ਵੀ ਇੰਦਰ ਦੇਵਤਾ ਮਿਹਰਬਾਨ ਹੋਣਗੇ। ਸੋ ਦੇਖਦੇ ਹਾਂ ਜੀ ਕੀ ਬਣਦਾ, ਜੁੜੇ ਰਹੋ ਡੇਲੀ ਪੋਸਟ ਦੇ ਨਾਲ, ਜੋ ਵੀ ਅਪਡੇਟ ਹੋਏਗੀ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਜੇ ਤੁਸੀਂ ਦੇਖੋ ਬਈ ਗੱਲ ਕੀਤੀ ਜਾਵੇ ਬਈ ਬੱਦਲਵਾਰੀ ਦੀ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਇੰਦਰ ਦੇਵਤਾ ਪੂਰੀ ਬੱਦਲਵਾਰੀ ਹੋ ਚੁੱਕੀ ਹੈ ਔਰ ਕੁਝ ਜਿਹੜੀਆਂ ਪਾਣੀ ਦੀਆਂ ਬੂੰਦਾਂ ਜਿਹਨੂੰ ਕਹਿ ਦਈਏ ਵੀ ਡਿੱਗ ਵੀ ਚੁੱਕੀਆਂ ਨੇ। ਔਰ ਦੇਖੋ ਹੁਣੇ ਹੁਣੇ ਜਸਟ ਮੀਂਹ ਪੈ ਕੇ ਹਟਿਆ ਥੋੜਾ ਬਹੁਤਾ, ਪਰ ਲੱਗਦਾ ਵੀ ਅੱਗੇ ਵੀ ਜਿਹੜੀ ਰਾਹਤ ਮਿਲੇਗੀ। ਸੋ ਦੇਖਦੇ ਹਾਂ ਜੀ ਕੀ ਹੁੰਦਾ, ਫਿਲਹਾਲ ਦੇ ਲਈ ਇੰਨਾ ਹੀ, ਧੰਨਵਾਦ। ਜੇ ਤੁਸੀਂ ਦੇਖੋ ਬਈ ਗੱਲ ਕੀਤੀ ਜਾਵੇ ਵੀ ਬੱਦਲਵਾਰੀ ਦੀ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਇੰਦਰ ਦੇਵਤਾ ਪੂਰੀ ਬੱਦਲਵਾਰੀ ਹੋ ਚੁੱਕੀ ਹੈ ਔਰ ਕੁਝ ਜਿਹੜੀਆਂ ਪਾਣੀ ਦੀਆਂ ਬੂੰਦਾਂ ਜਿਹਨੂੰ ਕਹਿ ਦਈਏ ਵੀ ਡਿੱਗ ਵੀ ਚੁੱਕੀਆਂ ਨੇ। ਔਰ ਦੇਖੋ, ਹੁਣੇ ਹੁਣੇ ਜਸਟ ਮੀਂਹ ਪੈ ਕੇ ਹਟਿਆ ਥੋੜਾ ਬਹੁਤਾ, ਪਰ ਲੱਗਦਾ ਵੀ ਅੱਗੇ ਵੀ ਜਿਹੜੀ ਰਾਹਤ ਮਿਲੇਗੀ। ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ। ਜੇ ਗੱਲ ਕੀਤੀ ਜਾਵੇ, ਇੱਕ ਜੂਨ ਅੱਜ ਵੋਟਾਂ ਦਾ ਦਿਨ ਹੈ ਔਰ ਤੁਹਾਨੂੰ ਪਤਾ ਗਰਮੀ ਬਹੁਤ ਆ, ਪੰਤਾਲੀ ਡਿਗਰੀ ਦੇ ਕਰੀਬ ਕਰੀਬ ਟੈਂਪਰੇਚਰ ਪਹੁੰਚ ਜਾਂਦਾ ਔਰ ਲੱਗਦਾ ਸੀ ਵੀ ਅੱਜ ਇੰਦਰ ਦੇਵਤਾ ਕੁਝ ਮਿਹਰਬਾਨ ਹੋਣਗੇ, ਪਰ ਸਵੇਰੇ ਸਵੇਰੇ ਕੁਝ ਬੂੰਦਾਬਾਂਦੀ ਹੋਈ ਆ। ਤੁਸੀਂ ਮੇਰੇ ਪਿੱਛੇ ਵੀ ਦੇਖ ਸਕਦੇ ਹੋ ਜਿਹੜੀ ਬੱਦਲਬਾਰੀ ਆ ਔਰ ਹੁਣੇ ਕੁਝ ਮਾੜੀ ਮੋਟੀ ਬੂੰਦਾਬਾਂਦੀ ਹੋਈ ਔਰ ਲੱਗਦਾ ਹੈ ਵੀ ਅੱਜ ਦਿਨ ਦੇ ਵਿੱਚ ਥੋੜੀ ਜਿਹੀ ਰਾਹਤ ਮਿਲੇਗੀ ਗਰਮੀ ਤੋਂ, ਕਿਉਂਕਿ ਇਹ ਸਮੇਂ ਦੀ ਵੀ ਲੋੜ ਹੈ। ਕਿਉਂਕਿ ਜੇ ਆਪਾਂ ਗੱਲ ਕੀਤੀ ਜਾਵੇ ਬਈ ਜਿਹੜੇ ਵੋਟਰ ਹੈ, ਕਿਉਂਕਿ ਗਰਮੀਆਂ ਦੇ ਵਿੱਚ ਅਕਸਰ ਦੇਖਿਆ ਜਾਂਦਾ ਵੀ ਸਵੇਰੇ ਤੇ ਸ਼ਾਮ ਦੀ ਹੀ ਲੋਕ ਵਾਕ ਕਰਕੇ ਬਾਹਰ ਜਾਂਦੇ, ਉਹ ਤੋਂ ਅੱਗੇ ਪਿੱਛੇ ਨਹੀਂ ਜਾਂਦੇ ਕਿਉਂਕਿ ਗਰਮੀ ਬਹੁਤ ਜ਼ਿਆਦਾ ਆ ਔਰ ਲੂ ਚੱਲਦੀ ਆ। ਪਰ ਜਿਸ ਤਰ੍ਹਾਂ ਦਾ ਇਸ ਵੇਲੇ ਮੌਸਮ ਆ, ਹਵਾਵਾਂ ਚੱਲ ਰਹੀਆਂ ਠੰਡੀਆਂ ਇਸ ਵੇਲੇ ਔਰ ਥੋੜੀ ਥੋੜੀ ਬੂੰਦਾਬਾਂਦੀ ਹੋ ਵੀ ਰਹੀ ਹੈ ਔਰ ਤੁਸੀਂ ਦੇਖ ਸਕਦੇ ਹੋ ਬੱਦਲਵਾਰੀ ਜੇ ਮੇਰੇ ਪਿੱਛੇ ਦੇਖੋ ਤੇ ਬੜੀ ਹੀ ਬੜੀ ਸੁਹਾਣਾ ਮੌਸਮ ਹੈ ਔਰ ਜੇ ਸਾਰਾ ਦਿਨ ਭਰ ਇਦਾਂ ਦਾ ਕਿਤੇ ਅੱਜ ਮੌਸਮ ਰਹੇ ਤਾਂ ਬਹੁਤ ਹੀ ਚੰਗਾ ਹੋਵੇਗਾ, ਕਿਉਂਕਿ ਹਰ ਇੱਕ ਲਈ ਜਿਹੜਾ ਬੂਥ ਤੇ ਬੈਠਦਾ ਵੋਟਰ ਹੈ, ਹਰ ਇੱਕ ਦੀ ਜ਼ਰੂਰਤ ਹੈ ਔਰ ਕਈ ਦਿਨਾਂ ਤੋਂ ਬਹੁਤ ਹੀ ਜ਼ਿਆਦਾ ਜਿਹੜੀ ਗਰਮੀ ਪੈ ਰਹੀ ਹੈ ਔਰ ਪਲੱਸ ਚਾਲੀ, ਪਲੱਸ ਪੰਤਾਲੀ ਟੈਂਪਰੇਚਰ ਇਹ ਤੋਂ ਥੱਲੇ ਨਹੀਂ ਜਾ ਰਿਹਾ। ਔਰ ਤੁਸੀਂ ਦੇਖ ਸਕਦੇ ਹੋ ਬਾਹਰ ਵੀ ਐਨ ਗਲੀ ਦੇ ਵਿੱਚ ਮੈਂ ਜਸਟ ਨਿਕਲਿਆ ਹੀ ਆ ਤੇ ਬਾਰਿਸ਼ ਹੀ ਬਾਰਿਸ਼ ਆ। ਔਰ ਜੇ ਗੱਡੀ ਦੀ ਗੱਲ ਕੀਤੀ ਜਾਵੇ, ਗੱਡੀ ਵੀ ਪੂਰੀ, ਚਲੋ ਪਰਮਾਤਮਾ ਮਿਹਰ ਕਰੇ, ਅੱਜ ਸਾਰੀ ਦਿਹਾੜੀ ਅੱਜ ਕਵਰੇਜ ਕਰਨੀ ਆ ਔਰ ਇਹਦੀ ਲੋੜ ਹੈ ਔਰ ਕਿਉਂਕਿ ਸਮੇਂ ਦੀ ਵੀ ਲੋੜ ਸੀਗੀ। ਪਰ ਤੁਸੀਂ ਦੇਖ ਸਕਦੇ ਹੋ ਵੀ ਐਨ ਪੂਰਾ ਬਾਛੜ ਦਾ ਜਿਹੜਾ ਛਰਾਟਾ ਪੂਰਾ ਆ ਕੇ ਇੱਕ ਵਾਰੀ ਤੇ ਬੰਦ ਹੋ ਗਿਆ, ਪਰ ਲੱਗਦਾ ਹੈ ਬਈ ਦੁਬਾਰਾ ਵੀ ਇੰਦਰ ਦੇਵਤਾ ਮਿਹਰਬਾਨ ਹੋਣਗੇ। ਸੋ ਦੇਖਦੇ ਹਾਂ ਜੀ ਕੀ ਬਣਦਾ। ਜੁੜੇ ਰਹੋ ਡੇਲੀ ਪੋਸਟ ਦੇ ਨਾਲ, ਜੋ ਵੀ ਅਪਡੇਟ ਹੋਏਗੀ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਜੇ ਤੁਸੀਂ ਦੇਖੋ ਬਈ ਗੱਲ ਕੀਤੀ ਜਾਵੇ ਬਈ ਬੱਦਲਵਾਰੀ ਦੀ।